ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਸ਼ੁਰੂ ਹੋਣ ਤੋਂ ਤਿੰਨ ਦਿਨ ਬਾਅਦ ਲੁਧਿਆਣਾ ਜ਼ਿਲ੍ਹੇ ਦੇ ਇੱਕ ਬਾਨਵੇਂ ਸਾਲਾਂ ਬਜ਼ੁਰਗ ਦੀ ਪੁਰਾਣੀ ਪੱਥਰੀ ਦਾ ਆਪਰੇਸ਼ਨ ਮੁਫਤ ਕੀਤਾ ਗਿਆ। ਇਆਲੀ ਕਲਾਂ ਪਿੰਡ ਦੇ ਰਾਮ ਰਤਨ ਸਿੰਘ ਦਾ ਜਗਰਾਉਂ ਦੇ ਸੁਖਵੀਰ ਹਸਪਤਾਲ ਵਿਖੇ ਇਹ ਆਪਰੇਸ਼ਨ ਹੋਇਆ ਤੇ ਉਸ ਦਾ ਵੀਹਾਂ ਸਾਲਾਂ ਦਾ ਪੋਤਰਾ ਆਸ਼ਪ੍ਰੀਤ ਸਿੰਘ ਕਹਿੰਦਾ ਹੈ ਕਿ ਸਾਡਾ ਪਰਿਵਾਰ ਬਿਨਾਂ ਇੰਸ਼ੋਰੈਂਸ ਦੇ ਇਹ ਆਪਰੇਸ਼ਨ ਕਰਵਾ ਨਹੀਂ ਸਕਦਾ ਸੀ। ਅਸੀਂ ਬੇਜ਼ਮੀਨੇ ਹਾਂ, ਤਿੰਨ ਦੁਧਾਰੂ ਪਸ਼ੂਆਂ ਅਤੇ ਖੇਤੀ ਮਜ਼ਦੂਰੀ ਕਰਕੇ ਹੀ ਸਾਡਾ ਗੁਜ਼ਾਰਾ ਚੱਲਦਾ ਹੈ। ਮੇਰੇ ਦਾਦੇ ਨੂੰ ਪਿਛਲੇ ਦਸਾਂ ਸਾਲਾਂ ਤੋਂ ਪੱਥਰੀ ਦੀ ਇਹ ਸਮੱਸਿਆ ਆ ਰਹੀ ਸੀ, ਪਰ ਉਸ ਦਾ ਇਲਾਜ ਨਹੀਂ ਕਰਵਾ ਸਕੇ ਸੀ। ਦਵਾਈਆਂ ਦੇ ਨਾਲ ਹੀ ਥੋੜ੍ਹਾ ਬਹੁਤਾ ਰਿਲੀਫ ਮਿਲਦਾ ਸੀ ਜਾਂ ਸਹਾਰਾ ਦਵਾਈਆਂ ਦਾ ਹੀ ਸੀ। ਹੁਣ ਇੱਥੇ ਇਹ ਦੱਸਣਾ ਵੀ ਜ਼ਰੂਰੀ ਹੈ ਕਿ ਰਾਮ ਰਤਨ ਸਿੰਘ ਦਾ ਆਯੁਸ਼ਮਾਨ ਭਾਰਤ ਪ੍ਰਧਾਨ ਮੰਤਰੀ ਜਨ ਆਰੋਗਿਆ ਯੋਜਨਾ ਦਾ ਕਾਰਡ ਵੀ ਬਣਿਆ ਹੋਇਆ ਸੀ, ਜਿਸ ਦੇ ਤਹਿਤ ਸਾਲਾਨਾ ਪੰਜ ਲੱਖ ਤੱਕ ਦਾ ਇਲਾਜ ਮੁਫਤ ਹੁੰਦਾ ਹੈ। ਹੁਣ ਪੁਰਾਣੀਆਂ ਸਿਹਤ ਬੀਮਾ ਵਾਲੀਆਂ ਸਕੀਮਾਂ ਦੇ ਕਾਰਡਾਂ ਨੂੰ ਵੀ ਅਪਗ੍ਰੇਡ ਕਰ ਦਿੱਤਾ ਗਿਆ ਹੈ ਤੇ ਇਹ ਕਾਰਡ ਧਾਰਕਾਂ ਦਾ ਇਲਾਜ ਵੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਤਹਿਤ ਹੀ ਹੋ ਰਿਹਾ ਹੈ। ਸਰਕਾਰ ਦਾ ਟੀਚਾ ਪੰਜਾਬ ਦੇ ਪੈਂਹਠ ਲੱਖ ਪਰਿਵਾਰਾਂ ਨੂੰ ਇਸ ਸਕੀਮ ਦੇ ਅੰਤਰਗਤ ਮੁਫਤ ਇਲਾਜ ਦੇਣਾ ਹੈ ਤੇ ਸਰਕਾਰੀ ਜਾਣਕਾਰੀ ਦੇ ਅਨੁਸਾਰ ਸੂਬੇ ਦੇ ਅੱਠ ਸੌ ਤੇਈ ਹਸਪਤਾਲਾਂ, ਸਰਕਾਰੀ ਅਤੇ ਪ੍ਰਾਈਵੇਟ ਦੋਹਾਂ ਦੇ ਵਿੱਚ ਹੀ ਇਸ ਸਕੀਮ ਦੇ ਤਹਿਤ ਮੁਫਤ ਇਲਾਜ ਕੀਤਾ ਜਾਵੇਗਾ। ਸੂਬੇ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਦਾਅਵਾ ਕੀਤਾ ਹੈ ਕਿ ਸਰਕਾਰ ਪਹਿਲਾਂ ਹੀ ਬਜਟ ਦੇ ਵਿੱਚ ਇਸ ਸਕੀਮ ਦੇ ਲਈ ਮੁਫਤ ਇਲਾਜ ਦੇ ਲਈ ਬਾਰਾਂ ਸੌ ਕਰੋੜ ਰੁਪਏ ਦੀ ਪ੍ਰੋਵੀਜ਼ਨਿੰਗ ਕਰ ਚੁੱਕੀ ਹੈ। ਇਹ ਪੈਸਾ ਰਾਖਵਾਂ ਰੱਖਿਆ ਹੋਇਆ ਸੀ ਤਾਂ ਕਿ ਇਹ ਸਿਹਤ ਬੀਮਾ ਦੇ ਅਧੀਨ ਲੋਕਾਂ ਦਾ ਮੁਫਤ ਇਲਾਜ ਕੀਤਾ ਜਾ ਸਕੇ। ਪਰ ਜਿਹੜੀ Punjab Hospital and Nursing Home Association ਹੈ, ਉਸ ਦਾ ਮੰਨਣਾ ਹੈ ਕਿ ਇਸ ਸਕੀਮ ਨੂੰ ਨਿਰਵਿਘਨ ਲਾਗੂ ਕਰਨ ਦੇ ਲਈ, ਸਮੂਦਲੀ ਜੇ ਇਹਨੂੰ ਲਾਗੂ ਕਰਨਾ, ਇੰਪਲੀਮੈਂਟ ਕਰਨਾ ਹੈ, ਤਾਂ ਉਸ ਦੇ ਲਈ ਘੱਟੋ ਘੱਟ ਪੱਚੀ ਸੌ ਕਰੋੜ ਰੁਪਏ ਦੀ ਜ਼ਰੂਰਤ ਪਵੇਗੀ। ਇਸ ਤੋਂ ਘੱਟ ਪੈਸਿਆਂ ਦੇ ਵਿੱਚ ਇਹ ਸਕੀਮ ਬਿਨਾਂ ਕਿਸੇ ਅੜਚਣ ਦੇ ਲਾਗੂ ਨਹੀਂ ਕੀਤੀ ਜਾ ਸਕਦੀ। ਪਰ ਸਰਕਾਰ ਨੇ ਡਾਕਟਰਾਂ ਨੂੰ ਭਰੋਸਾ ਦਿਵਾਇਆ ਹੈ ਕਿ ਇਲਾਜ ਦੇ ਖਰਚ ਦੀ ਜੋ ਵੀ ਰਕਮ ਹੈ ਉਸ ਨੂੰ ਪੰਦਰਾਂ ਦਿਨਾਂ ਦੇ ਅੰਦਰ ਹੀ ਜਾਰੀ ਕਰ ਦਿੱਤਾ ਜਾਏਗਾ। ਹਸਪਤਾਲਾਂ ਨੂੰ ਇੰਤਜ਼ਾਰ ਕਰਨ ਦੀ ਲੋੜ ਨਹੀਂ ਪਏਗੀ। ਜਿਹੜੀ ਵੀ ਇਸ ਬੀਮਾ ਯੋਜਨਾ ਦੇ ਤਹਿਤ ਇਲਾਜ ਹੋਏਗਾ, ਉਸ ਦੀ ਬਣਦੀ ਰਕਮ ਪੰਦਰਾਂ ਦਿਨ ਦੇ ਅੰਦਰ ਅੰਦਰ ਹਸਪਤਾਲਾਂ ਨੂੰ ਜਾਰੀ ਕਰ ਦਿੱਤੀ ਜਾਵੇ। ਪਰ ਇਸ ਦਾਅਵੇ ਦੇ ਉੱਤੇ ਹਜੇ ਵੀ ਕਈ ਲੋਕਾਂ ਨੂੰ ਸ਼ੰਕੇ ਹਨ।
ਇੱਕ ਹਸਪਤਾਲ ਦੇ ਵਿੱਚ ਪ੍ਰਸ਼ਾਸਨਿਕ ਡਿਊਟੀ ਨਿਭਾ ਰਹੇ ਡਾਕਟਰ ਨੇ ਆਪਣੀ ਪਛਾਣ ਗੁਪਤ ਰੱਖੇ ਜਾਣ ਦੀ ਸ਼ਰਤ ਤੇ ਦੱਸਿਆ, ਕਿਉਂਕਿ ਇਸ ਸਕੀਮ ਦੇ ਅਧੀਨ ਤੇਈ ਸੌ ਤੋਂ ਵੀ ਵੱਧ ਜ਼ਿਆਦਾ ਬਿਮਾਰੀਆਂ ਦਾ ਇਲਾਜ ਕੀਤਾ ਜਾਣਾ ਹੈ, ਜਿਸ ਦੇ ਵਿੱਚ ਕਈ ਮਹਿੰਗੇ ਇਲਾਜ ਵੀ ਸ਼ਾਮਿਲ ਨੇ, ਜਿਵੇਂ ਕਿ ਕੈਂਸਰ ਦੀ ਥੈਰੇਪੀ ਹੋ ਗਈ, ਕਾਰਡੀਅਕ ਸਰਜਰੀ, ਦਿਲਾਂ ਦੇ ਆਪਰੇਸ਼ਨ ਹੁੰਦੇ ਨੇ ਜਾਂ ਆਰਗਨ ਟਰਾਂਸਪਲਾਂਟ ਅਤੇ ਆਈਸੀਯੂ ਕੇਅਰ ਵੀ, ਇਹ ਸਾਰਾ ਕੁਝ ਇਸ ਬੀਮੇ ਦੇ ਵਿੱਚ ਸ਼ਾਮਲ ਹੈ। ਇਸ ਦਾ ਜਿਹੜਾ ਕੁੱਲ ਭਾਰ ਹੈ ਸੂਬੇ ਦੇ ਖਜ਼ਾਨੇ ਤੇ, ਉਹ ਕਿਤੇ ਜ਼ਿਆਦਾ ਪਵੇਗਾ ਔਰ ਪੰਜਾਬ ਦੇ ਵਿੱਚ ਇਹ ਪਹਿਲਾਂ ਵੀ ਹੋ ਚੁੱਕਿਆ ਹੈ। ਇਸ ਸਕੀਮ ਦਾ ਸਰਬ ਵਿਆਪਕ ਸੁਭਾਅ ਹੋਣ ਦੀ ਇਹ ਹੋਰ ਵੀ ਮੁਸ਼ਕਿਲ ਹੋ ਜਾਂਦਾ ਹੈ ਕਿ ਜਿਹੜਾ ਸਹੀ ਖਰਚ ਹੈ ਉਸ ਦਾ ਸਹੀ ਸਹੀ ਅੰਦਾਜ਼ਾ ਲਗਾਇਆ ਜਾ ਸਕੇ। ਸਰਕਾਰ ਤਾਂ ਇਹ ਦਾਅਵਾ ਕਰ ਰਹੀ ਹੈ ਕਿ ਹਰ ਉਹ ਪੰਜਾਬੀ ਜਿਸ ਦੇ ਕੋਲ ਆਧਾਰ ਕਾਰਡ ਜਾਂ ਵੋਟਰ ਕਾਰਡ ਹੈ, ਉਸ ਨੂੰ ਪੱਚੀ ਸੌ ਤੋਂ ਵੀ ਵੱਧ ਮੈਡੀਕਲ ਪ੍ਰੋਸੀਜਰ, ਇਹਨਾਂ ਦਾ ਇਲਾਜ ਮੁਫਤ ਕੀਤਾ ਜਾਵੇਗਾ, ਬਿਲਕੁਲ ਮੁਫਤ ਹੋਵੇਗਾ, ਇੱਕ ਵੀ ਪੈਸਾ ਖਰਚਣ ਦੀ ਲੋੜ ਨਹੀਂ ਪਵੇਗੀ। ਪਰ ਇਹਨਾਂ ਦਾਅਵਿਆਂ ਤੇ ਸ਼ੱਕ ਵੀ ਇਸ ਲਈ ਹੁੰਦਾ ਹੈ ਕਿਉਂਕਿ ਇਹ ਵੀ ਸੱਚ ਹੈ, ਇਹ ਵੀ ਇੱਕ ਤੱਥ ਹੈ ਕਿ ਸੂਬੇ ਦੇ ਪ੍ਰਾਈਵੇਟ ਹਸਪਤਾਲਾਂ, ਜਿਨ੍ਹਾਂ ਦੀ ਪ੍ਰਤੀਨਿਧਤਾ Private Hospital and Nursing Home Association ਕਰਦੀ ਹੈ, ਉਹਨਾਂ ਨੂੰ ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ ਵਿੱਚ ਸੂਬੇ ਵੱਲੋਂ ਚਲਾਈ ਜਾ ਰਹੀ ਸਿਹਤ ਬੀਮਾ ਯੋਜਨਾ ਦੇ ਤਹਿਤ ਮੁਫਤ ਇਲਾਜ ਦੇਣਾ ਬੰਦ ਕਰ ਦਿੱਤਾ ਗਿਆ ਸੀ। ਔਰ ਇਹ ਸਕੀਮ ਜਿਹੜੀ ਸੀ ਬੀਮਾ ਸਕੀਮ, ਉਹ ਵੀ ਕੈਸ਼ਲੈਸ ਸਕੀਮ ਹੀ ਸੀ, ਜਿਵੇਂ ਕਿ ਮੌਜੂਦਾ ਸਕੀਮ ਕਿਹਾ ਜਾ ਰਿਹਾ ਹੈ ਕਿ ਤੁਹਾਨੂੰ ਕੋਈ ਪੈਸੇ ਨਹੀਂ ਦੇਣੇ, ਸਰਕਾਰ ਪੈਸੇ ਸਿੱਧੇ ਦੇਵੇਗੀ। ਔਰ ਪਿਛਲੀ ਸਕੀਮ ਜਿਹੜੀ ਸੀ, ਜਿਹਦੇ ਤਹਿਤ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਪ੍ਰਾਈਵੇਟ ਹਸਪਤਾਲਾਂ ਵੱਲੋਂ ਇਲਾਜ ਬੰਦ ਕਰ ਦਿੱਤਾ ਗਿਆ ਸੀ, ਉਹ ਵੀ ਕੈਸ਼ਲੈਸ ਸੀ। ਔਰ ਉਹ ਬੰਦ ਇਸ ਲਈ ਕੀਤੀ ਗਈ ਸੀ ਕਿਉਂਕਿ ਸਰਕਾਰ ਵੱਲ ਛੇ ਸੌ ਕਰੋੜ ਰੁਪਏ ਦਾ ਬਕਾਇਆ ਖੜਾ ਸੀ, ਜੋ ਸੂਬਾ ਸਰਕਾਰ ਇਹਨਾਂ ਹਸਪਤਾਲਾਂ ਨੂੰ ਜਾਰੀ ਨਹੀਂ ਕਰ ਸਕੀ ਸੀ, ਅਦਾ ਨਹੀਂ ਕਰ ਸਕੀ। ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਦੋਹਾਂ ਕੇਂਦਰ ਅਤੇ ਸੂਬਾ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਸੀ। ਲਗਾਤਾਰ ਅਤੇ ਪ੍ਰਣਾਲੀਕਾਰ ਦੇਰੀ ਜੋ ਇਹਨਾਂ ਭੁਗਤਾਨਾਂ ਦੇ ਵਿੱਚ ਹੋ ਰਹੀ ਸੀ, ਉਸ ਦੇ ਚੱਲਦੇ ਸੈਂਟਰ ਸਰਕਾਰ ਤੇ ਸੂਬਾ ਸਰਕਾਰ ਦੋਹਾਂ ਨੂੰ ਅਦਾਲਤ ਵੱਲੋਂ, ਹਾਈ ਕੋਰਟ ਵੱਲੋਂ ਨੋਟਿਸ ਜਾਰੀ ਕੀਤੇ ਗਏ ਸੀ। ਹੁਣ ਇਹ ਨਵੀਂ ਸਕੀਮ ਸੂਬੇ ਦੇ ਵਿੱਚ ਚੱਲ ਰਹੀ ਪੁਰਾਣੀ ਬੀਮਾ ਯੋਜਨਾ ਦੀ ਥਾਂ ਲੈ ਲਵੇਗੀ, ਜਿਸ ਦੇ ਵਿੱਚ ਪੰਦਰਾਂ ਲੱਖ ਲਾਭਾਰਥੀ ਸਨ। ਪੁਰਾਣੀ ਬੀਮਾ ਯੋਜਨਾ ਦੇ ਅਧੀਨ ਪੰਦਰਾਂ ਲੱਖ ਪਰਿਵਾਰਾਂ ਨੂੰ ਮੁਫਤ ਸਿਹਤ ਇਲਾਜ ਦਾ ਲਾਭ ਮਿਲ ਰਿਹਾ ਸੀ। ਸੂਬੇ ਦੀ ਕੁੱਲ ਆਬਾਦੀ ਦੇ ਜਿਹੜਾ ਚਾਲੀ ਪਰਸੈਂਟ ਨਿਚਲਾ ਤਬਕਾ ਹੈ, ਉਹ ਪਰਿਵਾਰ ਇਸ ਯੋਜਨਾ ਦੇ ਅਧੀਨ ਆਉਂਦੇ ਸੀ। ਉਹਨਾਂ ਪਰਿਵਾਰਾਂ ਨੂੰ ਮੁਫਤ ਸਿਹਤ ਬੀਮਾ ਯੋਜਨਾ ਦੇ ਤਹਿਤ ਲਾਭ ਦਿੱਤਾ ਜਾਂਦਾ ਸੀ ਤੇ ਜਿਹੜਾ ਖਰਚਾ ਸੀ ਉਹ ਸੱਠ ਚਾਲੀ ਦੇ ਅਨੁਪਾਤ ਵਿੱਚ ਆਉਂਦਾ ਸੀ। ਸੱਠ ਫੀਸਦੀ ਕੇਂਦਰ ਸਰਕਾਰ ਪਾਉਂਦੀ ਸੀ ਤੇ ਚਾਲੀ ਫੀਸਦੀ ਹਿੱਸਾ ਉਸ ਸਕੀਮ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਾਇਆ ਜਾਂਦਾ ਸੀ। ਪਰ ਹੁਣ ਜਿਹੜੀ ਇਹ ਨਵੀਂ ਸਿਹਤ ਬੀਮਾ ਯੋਜਨਾ ਪੰਜਾਬ ਸਰਕਾਰ ਲੈ ਕੇ ਆਈ ਹੈ, ਇਸ ਦੇ ਵਿੱਚ ਵੀ ਇੱਕ ਹਾਈਬ੍ਰਿਡ ਮਾਡਲ ਹੀ ਤਿਆਰ ਕੀਤਾ ਗਿਆ ਹੈ।
ਹਰ ਸਾਲ ਜੋ ਦਸ ਲੱਖ ਤੱਕ ਦਾ ਬੀਮਾ ਦੇਣਾ ਹੈ, ਮੁਫਤ ਇਲਾਜ ਦੇਣਾ ਹੈ, ਉਸ ਦੇ ਵਿੱਚ ਜਿਹੜਾ ਪਹਿਲਾ ਇੱਕ ਲੱਖ ਰੁਪਈਆ ਖਰਚ ਆਉਣਾ ਹੈ ਉਹ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਕੰਪਨੀ ਵੱਲੋਂ ਦਿੱਤਾ ਜਾਵੇਗਾ ਤੇ ਜਿਹੜਾ ਅਗਲਾ ਨੌਂ ਲੱਖ ਰੁਪਏ ਦਾ ਖਰਚ ਆਉਣਾ ਹੈ ਉਹ ਸਾਰੇ ਦਾ ਸਾਰਾ ਖਰਚ ਪੰਜਾਬ ਸਰਕਾਰ ਯਾਨੀ ਸੂਬਾ ਸਰਕਾਰ ਦੇ ਜ਼ਿੰਮੇ ਆਉਂਦਾ ਹੈ। ਹੁਣ ਇਹ ਦੇਖਣਾ ਪਵੇਗਾ ਕਿ ਇਹ ਯੋਜਨਾ ਜੋ ਕਿ ਰਵਾਇਤੀ ਬੀਮਾ ਸਕੀਮਾਂ ਦੀ ਥਾਂ ਤੇ ਇਉਂ ਪ੍ਰਤੀਤ ਹੁੰਦਾ, ਇਹਦਾ ਢਾਂਚਾ ਇਸ ਤਰੀਕੇ ਦਾ ਲੱਗਦਾ ਹੈ, ਸੂਬੇ ਦੁਆਰਾ ਚਲਾਈ ਜਾ ਰਹੀ ਇੱਕ ਯੋਜਨਾ ਹੈ, ਇਸ ਨੂੰ ਜ਼ਮੀਨੀ ਪੱਧਰ ਤੇ ਲਾਗੂ ਕਿਵੇਂ ਕੀਤਾ ਜਾਂਦਾ ਹੈ। ਇਹ ਤਾਂ ਸਾਰੇ ਹੀ ਜਾਣਦੇ ਨੇ ਕਿ ਪੰਜਾਬ ਪਹਿਲਾਂ ਹੀ ਭਾਰੀ ਕਰਜ਼ੇ ਦੇ ਬੋਝ ਹੇਠ ਦਬਿਆ ਹੋਇਆ ਹੈ। ਕਰਜ਼ਾ ਸੂਬੇ ਦੇ ਉੱਪਰ ਚਾਰ ਲੱਖ ਕਰੋੜ ਤੋਂ ਵੀ ਜ਼ਿਆਦਾ ਤੱਕ ਪਹੁੰਚ ਗਿਆ ਹੈ। ਇਸੇ ਲਈ ਹੀ ਲੋਕਾਂ ਵਿੱਚ ਇਸ ਬੀਮਾ ਯੋਜਨਾ ਦੇ ਹੇਠ ਲੰਮੇ ਸਮੇਂ ਤੱਕ ਸਰਕਾਰ ਇਸ ਸਕੀਮ ਨੂੰ ਜਾਰੀ ਕਰ ਸਕੇਗੀ, ਮੁਫਤ ਇਲਾਜ ਦੇ ਸਕੇਗੀ, ਇਸ ਤੇ ਸ਼ੱਕ ਵੀ ਪੈਦਾ ਹੁੰਦਾ ਹੈ ਔਰ ਇਸ ਤੇ ਸਵਾਲ ਵੀ ਖੜ੍ਹੇ ਹੁੰਦੇ ਹਨ। ਵਿਰੋਧੀ ਧਿਰਾਂ ਵੱਲੋਂ ਤਾਂ ਹੁਣੇ ਹੀ ਇਸ ਸਕੀਮ ਤੇ ਅਤੇ ਸਰਕਾਰ ਦੇ ਦਾਅਵਿਆਂ ਤੇ ਸਵਾਲ ਖੜ੍ਹੇ ਕੀਤੇ ਜਾ ਰਹੇ ਹਨ। ਸ਼੍ਰੋਮਣੀ ਅਕਾਲੀ ਦਲ ਨੇ ਮਾਨ ਸਰਕਾਰ ਤੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਦੋਸ਼ ਲਾਇਆ ਹੈ। ਉਹ ਕਹਿ ਰਿਹਾ ਹੈ ਕਿ ਬੀਮਾ ਤਾਂ ਸਿਰਫ ਇੱਕ ਲੱਖ ਦਾ ਕਰਾਇਆ ਗਿਆ ਹੈ ਤੇ ਲੋਕਾਂ ਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਤੁਹਾਡਾ ਦਸ ਲੱਖ ਤੱਕ ਦਾ ਇਲਾਜ ਮੁਫਤ ਹੋਵੇਗਾ। ਅਕਾਲੀ ਆਗੂ ਐਨ ਕੇ ਸ਼ਰਮਾ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਸਰਕਾਰ ਦੀ ਕੋਈ ਮਨਸ਼ਾ ਹੀ ਹੈ ਨਹੀਂ ਇਸ ਸਕੀਮ ਨੂੰ ਲਾਗੂ ਕਰਨ ਦੀ, ਇਹ ਤਾਂ ਮਹਿਜ਼ ਇੱਕ ਪਬਲਿਸਿਟੀ ਸਟੰਟ ਹੈ, ਲੋਕਾਂ ਵੱਲੋਂ ਵਾਹਵਾਹੀ ਖੱਟਣ ਦਾ ਇੱਕ ਯਤਨ ਕੀਤਾ ਜਾ ਰਿਹਾ ਹੈ। ਜੇ ਸਰਕਾਰ ਇਸ ਸਿਹਤ ਬੀਮਾ ਯੋਜਨਾ ਨੂੰ ਲਾਗੂ ਕਰਨ ਦੇ ਲਈ ਗੰਭੀਰ ਹੁੰਦੀ ਤਾਂ ਬਜਟ ਦੇ ਵਿੱਚ ਘੱਟੋ ਘੱਟ ਦਸ ਹਜ਼ਾਰ ਕਰੋੜ ਰੁਪਏ ਦਾ ਪ੍ਰੋਵੀਜ਼ਨ ਰੱਖਦੀ, ਪਰ ਜਿਹੜੀ ਮਾਨ ਸਰਕਾਰ ਹੈ ਉਹ ਤਾਂ ਇਹ ਕਹਿ ਰਹੀ ਹੈ ਕਿ ਬਾਰਾਂ ਸੌ ਕਰੋੜ ਰੁਪਏ ਅਸੀਂ ਰੱਖਿਆ ਹੋਇਆ ਹੈ ਤੇ ਇਸ ਬਾਰਾਂ ਸੌ ਕਰੋੜ ਦੇ ਨਾਲ ਹੀ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਜਾਵੇਗੀ। ਬਾਕੀ ਵਿਰੋਧੀ ਪਾਰਟੀਆਂ ਵੀ ਸਰਕਾਰ ਦੀ ਮਨਸ਼ਾ ਦੇ ਉੱਤੇ ਸਵਾਲ ਉਠਾ ਰਹੀਆਂ ਹਨ ਤੇ ਸਭ ਤੋਂ ਵੱਡਾ ਕਾਰਨ ਸਰਕਾਰ ਦੇ ਉੱਤੇ ਸ਼ੱਕ ਕਰਨ ਦਾ ਜਾਂ ਸਰਕਾਰ ਦੇ ਇਹਨਾਂ ਦਾਅਵਿਆਂ ਦੇ ਉੱਤੇ ਸ਼ੱਕ ਕਰਨ ਦਾ ਕਿ ਦਸ ਲੱਖ ਤੱਕ ਹਰ ਪਰਿਵਾਰ ਨੂੰ, ਪੰਜਾਬ ਦੇ ਹਰ ਘਰ ਨੂੰ ਮੁਫਤ ਇਲਾਜ ਦਿੱਤਾ ਜਾਏਗਾ, ਉਹਦਾ ਮੁੱਖ ਕਾਰਨ ਸਿਰਫ ਤੇ ਸਿਰਫ ਇਹੀ ਹੈ ਕਿ ਪੰਜਾਬ ਦਾ ਜਿਹੜਾ ਵਿੱਤੀ ਢਾਂਚਾ ਹੈ ਉਹ ਡਗਮਗਾਇਆ ਹੋਇਆ ਹੈ। ਵਿੱਤੀ ਤੌਰ ਤੇ ਪੰਜਾਬ ਦੇ ਹਾਲਾਤ ਪਹਿਲਾਂ ਤੋਂ ਹੀ ਬਹੁਤ ਖਰਾਬ ਹਨ। ਜਿਵੇਂ ਕਿ ਦੱਸਿਆ ਹੈ ਕਿ ਚਾਰ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਪਰ ਚੜ੍ਹ ਚੁੱਕਿਆ ਹੈ ਔਰ ਇਸ ਕਰਜ਼ੇ ਦਾ ਵਿਆਜ ਤਾਰਨ ਦੇ ਲਈ ਵੀ ਸਰਕਾਰ ਨੂੰ ਹੋਰ ਕਰਜ਼ਾ ਲੈਣਾ ਪੈ ਰਿਹਾ ਹੈ। ਇਹ ਵੀ ਪਿਛਲੇ ਕਈ ਦਿਨਾਂ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਸਰਕਾਰ ਜ਼ਮੀਨਾਂ ਵੇਚ ਰਹੀ ਹੈ, ਪੰਚਾਇਤੀ ਜ਼ਮੀਨਾਂ ਜਾਂ ਉਹ ਸਰਕਾਰੀ ਜ਼ਮੀਨਾਂ ਜਿਹੜੀਆਂ ਕਿ ਖਾਲੀ ਪਈਆਂ ਨੇ, ਵਰਤੀਆਂ ਨਹੀਂ ਜਾ ਰਹੀਆਂ, ਉਹਨਾਂ ਨੂੰ ਵੇਚ ਕੇ ਕਰੋੜਾਂ ਰੁਪਏ ਇਕੱਠੇ ਕਰ ਰਹੀ ਹੈ ਤਾਂ ਕਿ ਆਪਣੀਆਂ ਜਿਹੜੀਆਂ ਮੁਫਤ ਯੋਜਨਾਵਾਂ ਦਿੱਤੀਆਂ ਹੋਈਆਂ ਨੇ, ਜਿਨ੍ਹਾਂ ਦਾ ਐਲਾਨ ਸਰਕਾਰ ਵੱਲੋਂ ਕੀਤਾ ਹੋਇਆ ਹੈ, ਉਹਨਾਂ ਦੀ ਫੰਡਿੰਗ ਕੀਤੀ ਜਾ ਸਕੇ।
ਇਹ ਨਾ ਲੱਗੇ ਕਿ ਸਰਕਾਰ ਆਪਣੇ ਵਾਅਦਿਆਂ ਤੋਂ ਭੱਜ ਰਹੀ ਹੈ। ਜਿਹੜੇ ਵੀ ਚੁਣਾਵੀ ਵਾਅਦੇ ਸਰਕਾਰ ਵੱਲੋਂ ਕੀਤੇ ਗਏ ਨੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਜ਼ਮੀਨਾਂ ਵੇਚ-ਵੇਚ ਕੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ। ਕਈ ਵਾਰ ਇਹ ਵੀ ਜ਼ਿਕਰ ਕੀਤਾ ਜਾਂਦਾ ਹੈ ਕਿ ਸਰਕਾਰ ਤਨਖਾਹਾਂ ਦੇਣ ਤੋਂ ਵੀ ਅਸਮਰੱਥ ਹੈ, ਤਨਖਾਹਾਂ ਦੇਣ ਦੇ ਲਈ ਵੀ ਉਹਨੂੰ ਲੋਨ ਲੈਣਾ ਪੈ ਰਿਹਾ ਹੈ, ਕਿਤੋਂ ਨਾ ਕਿਤੋਂ ਕਰਜ਼ਾ ਚੱਕਣਾ ਪੈ ਰਿਹਾ ਹੈ, ਫੇਰ ਹੀ ਤਨਖਾਹਾਂ ਦੀ ਅਗਲੀ ਕਿਸ਼ਤ ਜਾਰੀ ਹੁੰਦੀ ਹੈ। ਇਸ ਤਰ੍ਹਾਂ ਦੇ ਬਹੁਤ ਵਾਰ ਚਰਚੇ ਜਿਹੜੇ ਨੇ ਉਹ ਪਬਲਿਕ ਡੋਮੇਨ ਦੇ ਵਿੱਚ ਹੋਏ ਨੇ, ਜਨਤਕ ਤੌਰ ਤੇ ਬੜੇ ਮੰਚਾਂ ਤੇ ਇਸ ਚੀਜ਼ ਦਾ ਜ਼ਿਕਰ ਕੀਤਾ ਜਾਂਦਾ ਹੈ, ਇਹਨਾਂ ਵਿਸ਼ਿਆਂ ਤੇ ਚਰਚਾ ਵੀ ਹੁੰਦੀ ਆ ਰਹੀ। ਔਰ ਇਹ ਵੀ ਨਹੀਂ ਕਿ ਸਰਕਾਰ ਦੀ ਇਹ ਕੋਈ ਵੱਡੀ ਯੋਜਨਾ ਹੈ ਜਿਸ ਦੇ ਅੰਤਰਗਤ ਮੁਫਤ ਲਾਭ ਲੋਕਾਂ ਨੂੰ ਦਿੱਤੇ ਜਾਣੇ ਨੇ। ਇਸ ਤੋਂ ਪਹਿਲਾਂ ਵੀ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਵਾਅਦਿਆਂ ਦੇ ਅਨੁਸਾਰ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ। ਉਸ ਮੁਫਤ ਬਿਜਲੀ ਦਾ ਜਿਹੜੀ ਘਰੇਲੂ ਖਪਤਕਾਰਾਂ ਨੂੰ ਦਿੱਤੀ ਜਾ ਰਹੀ ਹੈ, ਸਾਲਾਨਾ ਸਰਕਾਰੀ ਖਜ਼ਾਨੇ ਤੇ ਦਸ ਹਜ਼ਾਰ ਕਰੋੜ ਦਾ ਬੋਝ ਪੈਂਦਾ ਹੈ। ਜਿਹੜੀਆਂ ਪਿਛਲੀਆਂ ਸਰਕਾਰਾਂ ਵੱਲੋਂ ਟਿਊਬਵੈੱਲਾਂ ਦੇ ਉੱਤੇ ਮੁਫਤ ਬਿਜਲੀ ਦਿੱਤੀ ਗਈ ਹੈ, ਉਸ ਦਾ ਵੀ ਦਸ ਹਜ਼ਾਰ ਕਰੋੜ ਦਾ ਜਿਹੜਾ ਭਾਰ ਉਹ ਪੰਜਾਬ ਦੇ ਖਜ਼ਾਨੇ ਉੱਤੇ ਪੈ ਰਿਹਾ ਹੈ। ਸੋ ਕੱਲੀ ਮੁਫਤ ਬਿਜਲੀ, ਚਾਹੇ ਉਹ ਮੋਟਰਾਂ ਦੀ ਹੋਵੇ ਚਾਹੇ ਉਹ ਘਰੇਲੂ ਹੋਵੇ, ਸਾਲਾਨਾ ਵੀਹ ਹਜ਼ਾਰ ਕਰੋੜ ਦਾ ਭਾਰ ਪੰਜਾਬ ਦੇ ਖਜ਼ਾਨੇ ਉੱਤੇ ਪੈ ਰਿਹਾ ਹੈ। ਇਸ ਤੋਂ ਬਾਅਦ ਮਹਿਲਾਵਾਂ ਲਈ ਮੁਫਤ ਸਫ਼ਰ ਦੀ ਜਿਹੜੀ ਬੱਸਾਂ ਦੇ ਵਿੱਚ, ਸਰਕਾਰੀ ਬੱਸਾਂ ਦੇ ਵਿੱਚ ਮੁਫਤ ਸਫ਼ਰ ਦੀ ਯੋਜਨਾ ਹੈ, ਉਸ ਦੇ ਤਹਿਤ ਵੀ ਛੇ ਸੱਤ ਸੌ ਕਰੋੜ ਦਾ ਸਾਲਾਨਾ ਦਾ ਖਰਚ ਆਉਂਦਾ ਹੈ। ਇਸ ਤੋਂ ਇਲਾਵਾ ਫਰਵਰੀ ਦੇ ਵਿੱਚ, ਯਾਨੀ ਅਗਲੇ ਮਹੀਨੇ ਜਿਹੜਾ ਬਜਟ ਪੰਜਾਬ ਸਰਕਾਰ ਨੇ ਪੇਸ਼ ਕਰਨਾ ਹੈ, ਉਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਮਹਿਲਾਵਾਂ ਨੂੰ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਹਰ ਮਹੀਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਉਣ ਦੀ ਗਰੰਟੀ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਸੀ, ਉਸ ਨੂੰ ਵੀ ਪੂਰਾ ਕੀਤਾ ਜਾਣਾ ਹੈ। ਉਸ ਨਾਲ ਵੀ ਕਿੰਨਾ ਬੋਝ ਪੈਂਦਾ ਹੈ ਪੰਜਾਬ ਦੇ ਖਜ਼ਾਨੇ ਉੱਤੇ, ਦਸ ਹਜ਼ਾਰ ਕਰੋੜ ਪੈਂਦਾ ਹੈ, ਵੀਹ ਹਜ਼ਾਰ ਕਰੋੜ ਪੈਂਦਾ ਹੈ, ਉਸ ਦੀਆਂ ਵੀ ਹਜੇ ਅਟਕਲਾਂ ਹੀ ਲਾਈਆਂ ਜਾ ਰਹੀਆਂ ਨੇ ਕਿ ਕਿੰਨਾ ਵਿੱਤੀ ਬੋਝ ਉਸ ਹਜ਼ਾਰ ਹਜ਼ਾਰ ਰੁਪਇਆ ਔਰਤਾਂ ਨੂੰ ਮੁਫਤ ਦੇਣ ਦੇ ਲਈ ਪੰਜਾਬ ਸਰਕਾਰ ਖਰਚੇਗੀ। ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਸੀ ਪੰਜਾਬ ਸਰਕਾਰ ਵੱਲੋਂ, ਉਸ ਦਾ ਵੀ ਮੁੱਖ ਮੰਤਵ ਇਹੀ ਸੀ ਕਿ ਸਰਕਾਰ ਇਸ ਯੋਜਨਾ ਨੂੰ ਲਾਗੂ ਕਰਨ ਦੇ ਵਾਸਤੇ ਪੈਸਾ ਇਕੱਠਾ ਕਰਨਾ ਚਾਹੁੰਦੀ ਹੈ। ਸਰਕਾਰ ਕੋਲ ਪੈਸਾ ਹੀ ਨਹੀਂ ਹੈ ਔਰਤਾਂ ਨੂੰ ਮੁਫਤ ਦੇਣ ਦੇ ਲਈ, ਲੇਕਿਨ ਉਹ ਪੈਸਾ ਇਕੱਠਾ ਕੀਤਾ ਜਾ ਰਿਹਾ ਹੈ, ਉਹਦੇ ਲਈ ਅਲੱਗ-ਅਲੱਗ ਯੋਜਨਾਵਾਂ ਬਣਾਈਆਂ ਜਾ ਰਹੀਆਂ ਨੇ। ਇਹ ਜ਼ਮੀਨਾਂ ਵੇਚਣ ਦਾ ਜਿਹੜਾ ਆਈਡੀਆ ਹੈ, ਉਹ ਵੀ ਵਿਰੋਧੀ ਧਿਰਾਂ ਇਹੀ ਇਲਜ਼ਾਮ ਲਗਾਉਂਦੀਆਂ ਨੇ ਕਿ ਉਹ ਹਜ਼ਾਰ ਹਜ਼ਾਰ ਰੁਪਇਆ ਦੇਣ ਦੇ ਲਈ ਸਰਕਾਰ ਪੈਸੇ ਇਕੱਠੇ ਕਰ ਰਹੀ ਹੈ ਤਾਂ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਉਹ ਗਰੰਟੀ ਵੀ ਪੂਰੀ ਕੀਤੀ ਜਾ ਸਕੇ। ਜਦੋਂ ਚੋਣਾਂ ਦੇ ਵਿੱਚ ਇਹ ਪਾਰਟੀ ਜਾਏਗੀ ਤਾਂ ਕਮ ਸੇ ਕਮ ਵਿਰੋਧੀ ਧਿਰਾਂ ਕੋਲ ਇਹ ਇਲਜ਼ਾਮ ਲਗਾਉਣ ਦੇ ਲਈ ਕੋਈ ਮੁੱਦਾ ਨਹੀਂ ਹੋਏਗਾ ਕਿ ਸਰਕਾਰ ਨੇ ਆਪਣੇ ਵਾਅਦੇ ਪੂਰੇ ਨਹੀਂ ਕੀਤੇ। ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਕੋਲ ਇਹ ਕਹਿ ਕੇ ਜਾਏਗੀ ਕਿ ਅਸੀਂ ਜੋ ਜੋ ਵਾਅਦਾ ਕੀਤਾ ਸੀ, ਜੋ ਜੋ ਗਰੰਟੀ ਦਿੱਤੀ ਸੀ, ਉਹ ਸਾਰੀਆਂ ਪੂਰੀਆਂ ਕੀਤੀਆਂ ਨੇ, ਅਸੀਂ ਆਪਣੇ ਵਾਅਦੇ ਪੁਗਾਏ ਨੇ, ਅਸੀਂ ਜੋ ਜੋ ਵੀ ਕਿਹਾ ਸੀ ਉਹੀ ਉਹੀ ਕੰਮ ਕਰਕੇ ਦਿਖਾਇਆ ਹੈ। ਇਸ ਲਈ ਉਹਨਾਂ ਦਾ ਅਗਲੀ ਸਰਕਾਰ ਬਣਾਉਣ ਦੇ ਲਈ ਜੋ ਦਾਅਵਾ ਹੈ ਉਸ ਨੂੰ ਬਲ ਮਿਲੇਗਾ। ਇਸੇ ਲਈ ਹੀ ਇਹ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ।
ਇਸੇ ਕੋਸ਼ਿਸ਼ ਦੇ ਤਹਿਤ ਹੀ ਦਸ ਲੱਖ ਦਾ ਜਿਹੜਾ ਮੁਫਤ ਇਲਾਜ ਹੈ, ਬੀਮਾ ਯੋਜਨਾ ਦਾ ਐਲਾਨ ਕੀਤਾ ਗਿਆ ਹੈ, ਤਾਂ ਕਿ ਲੋਕਾਂ ਨੂੰ ਇਹ ਦਿਖਾਇਆ ਜਾ ਸਕੇ ਪੰਜਾਬ ਦੇ ਵਿੱਚ ਮੁਫਤ ਇਲਾਜ ਮਿਲਦਾ ਹੈ, ਮੁਫਤ ਪੜ੍ਹਾਈ ਮਿਲਦੀ ਹੈ, ਮੁਫਤ ਬਿਜਲੀ ਮਿਲਦੀ ਹੈ, ਸਾਰਾ ਕੁਝ ਮੁਫਤ ਹੈ। ਇਹ ਸਰਕਾਰ ਲੋਕਾਂ ਦੀ ਭਲਾਈ ਦੇ ਲਈ ਕੀ ਕੁਝ ਕਰ ਰਹੀ ਹੈ ਜੋ ਅੱਜ ਤੱਕ ਕਦੇ ਕਿਸੇ ਹੋਰ ਸਰਕਾਰ ਨੇ ਨਹੀਂ ਕੀਤਾ। ਇਸ ਤਰ੍ਹਾਂ ਦਾ ਇੱਕ ਨੈਰੇਟਿਵ ਘੜਿਆ ਜਾ ਰਿਹਾ ਹੈ। ਲੇਕਿਨ ਇਸ ਨੈਰੇਟਿਵ ਨੂੰ ਘੜਨ ਦੇ ਲਈ ਵਿੱਤੀ ਬੋਝ ਪੰਜਾਬ ਦੇ ਉੱਤੇ ਕਿੰਨਾ ਪੈ ਰਿਹਾ ਹੈ, ਇਸ ਦੀ ਚਰਚਾ ਕੋਈ ਵੀ ਨਹੀਂ ਕਰਨਾ ਚਾਹੁੰਦਾ। ਔਰ ਇਹ ਵੀ ਨਹੀਂ ਹੈ ਕਿ ਇਕੱਲੀ ਆਮ ਆਦਮੀ ਪਾਰਟੀ ਹੀ ਇਸ ਮੁਫਤ ਯੋਜਨਾਵਾਂ ਦੇ ਤਹਿਤ ਲੋਕਾਂ ਤੋਂ ਵੋਟਾਂ ਮੰਗ ਰਹੀ ਹੈ। ਇਹ ਸਕੀਮ ਲਗਭਗ ਹਰ ਪਾਰਟੀ ਕਰ ਰਹੀ ਹੈ। ਹਰ ਸੂਬੇ ਦੇ ਵਿੱਚ ਵੋਟਾਂ ਤੋਂ ਪਹਿਲਾਂ ਇਸ ਤਰ੍ਹਾਂ ਦੇ ਐਲਾਨ ਕੀਤੇ ਜਾਂਦੇ ਨੇ। ਹਰਿਆਣਾ ਹੁਣੇ ਹੀ ਔਰਤਾਂ ਨੂੰ ਹਰ ਮਹੀਨੇ ਪੱਚੀ ਸੌ ਰੁਪਏ ਦੇਣ ਦਾ ਐਲਾਨ ਕਰ ਚੁੱਕਿਆ ਹੈ ਤੇ ਉਹਨਾਂ ਵੱਲੋਂ ਇਹ ਸਕੀਮ ਸ਼ੁਰੂ ਵੀ ਕਰ ਦਿੱਤੀ ਹੈ, ਖਾਤਿਆਂ ਦੇ ਵਿੱਚ ਪੈਸੇ ਪਾਉਣੇ ਸ਼ੁਰੂ ਹੋ ਗਏ ਨੇ। ਦਿੱਲੀ ਦੇ ਵਿੱਚ ਵੀ ਇਹ ਸਕੀਮ ਪਹਿਲਾਂ ਹੀ ਚਾਲੂ ਹੈ, ਮੱਧ ਪ੍ਰਦੇਸ਼ ਚਾਲੂ ਹੈ, ਮਹਾਰਾਸ਼ਟਰ ਦੇ ਵਿੱਚ ਇਹ ਸਕੀਮ ਚੱਲ ਰਹੀ ਹੈ। ਵੱਖ-ਵੱਖ ਸੂਬਿਆਂ ਦੇ ਵਿੱਚ ਸਮਾਜਿਕ ਭਲਾਈ ਦੇ ਨਾਮ ਤੇ ਔਰਤਾਂ ਨੂੰ ਹਰ ਮਹੀਨੇ ਪੈਸੇ ਦਿੱਤੇ ਜਾ ਰਹੇ ਨੇ। ਬਿਹਾਰ ਦੇ ਵਿੱਚ ਇਹ ਮੁਫਤ ਪੈਸੇ ਵੰਡਣ ਦੀ ਹੱਦ ਹੀ ਹੋ ਗਈ, ਜਦੋਂ ਵੋਟਾਂ ਤੋਂ ਐਨ ਪਹਿਲਾਂ ਉੱਥੋਂ ਦੀ ਸਰਕਾਰ ਨੇ ਹਰ ਔਰਤ ਦੇ ਖਾਤੇ ਦੇ ਵਿੱਚ ਦਸ ਹਜ਼ਾਰ ਰੁਪਏ ਦੀ ਰਾਸ਼ੀ ਜਮ੍ਹਾਂ ਕਰਾਈ, ਇਹ ਕਹਿ ਕੇ ਕਿ ਜਿਸ ਨੇ ਵੀ ਕੋਈ ਆਪਣਾ ਧੰਦਾ ਸ਼ੁਰੂ ਕਰਨਾ ਹੈ, ਕੋਈ ਉਸ ਦੇ ਕੋਲ ਯੋਜਨਾ ਹੈ ਆਪਣਾ ਧੰਦਾ ਸ਼ੁਰੂ ਕਰਨ ਦੇ ਲਈ, ਆਪਣਾ ਕੰਮਕਾਜ ਕਰਨ ਦੇ ਲਈ, ਉਸ ਕੰਮਕਾਜ ਦੀ ਸਹਾਇਤਾ ਦੇ ਲਈ ਇੱਕ ਸਕੀਮ ਬਣਾਈ ਗਈ ਹੈ ਔਰ ਉਸ ਸਕੀਮ ਦੇ ਤਹਿਤ ਹਰ ਔਰਤ ਦੇ ਖਾਤੇ ਦੇ ਵਿੱਚ ਦਸ ਦਸ ਹਜ਼ਾਰ ਰੁਪਏ ਪਾਏ ਗਏ ਨੇ। ਔਰ ਇਸ ਸਕੀਮ ਦਾ ਲਾਭ ਵੀ ਚੋਣਾਂ ਦੇ ਵਿੱਚ ਹੋਇਆ। ਨਤੀਜਿਆਂ ਦੇ ਵਿੱਚ ਅਸੀਂ ਸਾਰਿਆਂ ਨੇ ਦੇਖਿਆ ਕਿ ਕਿਵੇਂ ਨਿਤਿਸ਼ ਕੁਮਾਰ ਨੇ ਤੇ ਬੀਜੇਪੀ ਨੇ ਰਲ ਕੇ ਦੁਬਾਰਾ ਸਰਕਾਰ ਬਣਾ ਲਈ ਹੈ ਔਰ ਓਵਰਵੈਲਮਿੰਗ ਮੈਜੋਰਿਟੀ ਦੇ ਨਾਲ ਸਰਕਾਰ ਬਣਾਈ ਹੈ। ਸਾਰੀਆਂ ਵਿਰੋਧੀ ਪਾਰਟੀਆਂ ਨੂੰ ਖੂੰਜੇ ਲਾ ਦਿੱਤਾ ਹੈ, ਉਹਨਾਂ ਕੋਲ ਗਿਣਤੀ ਦੀਆਂ ਹੀ ਸੀਟਾਂ ਆਈਆਂ ਨੇ। ਇੰਨਾ ਇਸ ਯੋਜਨਾ ਦਾ ਲਾਭ ਹੋਇਆ ਹੈ। ਹੁਣ ਇਸ ਨੂੰ ਯੋਜਨਾ ਕਹਿ ਲਓ, ਇਸ ਨੂੰ ਬਰਾਈਬ ਕਹਿ ਲਓ, ਇਸ ਨੂੰ ਰਿਸ਼ਵਤ ਕਹਿ ਲਓ, ਵੋਟਾਂ ਖਰੀਦੀਆਂ ਜਾ ਰਹੀਆਂ ਨੇ, ਕੁਛ ਵੀ ਕਹਿ ਲਓ, ਇਸ ਦੇ ਉੱਤੇ ਇੰਨੀ ਚਰਚਾ ਨਹੀਂ ਹੋ ਰਹੀ, ਬਲਕਿ ਸਾਰੀਆਂ ਪਾਰਟੀਆਂ ਇਸੇ ਹੋੜ ਦੇ ਵਿੱਚ ਲੱਗੀਆਂ ਹੋਈਆਂ ਨੇ ਕਿ ਕਿਸ ਤਰੀਕੇ ਨਾਲ ਵੱਖ-ਵੱਖ ਵਾਅਦੇ ਕੀਤੇ ਜਾਣ, ਵੱਖ-ਵੱਖ ਗਰੰਟੀਆਂ ਦਿੱਤੀਆਂ ਜਾਣ, ਲੋਕਾਂ ਨੂੰ ਸਿੱਧਾ ਲਾਭ ਪਹੁੰਚਾਇਆ ਜਾ ਸਕੇ ਤਾਂ ਕਿ ਉਹਨਾਂ ਦੀ ਸਰਕਾਰ ਦੁਬਾਰਾ ਬਣੇ, ਉਹਨਾਂ ਨੂੰ ਕੋਈ ਚੋਣਾਂ ਦੇ ਵਿੱਚ ਹਰਾ ਨਾ ਸਕੇ। ਪੰਜਾਬ ਦੇ ਵਿੱਚ ਇਹ ਕਵਾਇਤ ਬਹੁਤ ਦੇਰ ਤੋਂ ਸ਼ੁਰੂ ਹੋ ਗਈ ਸੀ। ਅਕਾਲੀ ਸਰਕਾਰਾਂ ਵੱਲੋਂ ਮੁਫਤ ਯੋਜਨਾਵਾਂ ਦੀ ਸ਼ੁਰੂਆਤ ਆਟਾ ਦਾਲ ਦੇ ਨਾਲ ਕੀਤੀ ਗਈ ਸੀ ਤੇ ਹੌਲੀ-ਹੌਲੀ ਵਧਦੀਆਂ ਵਧਦੀਆਂ ਹੁਣ ਸਾਰਾ ਕੁਛ ਹੀ ਮੁਫਤ ਹੋਣ ਜਾ ਰਿਹਾ ਹੈ। ਸਥਿਤੀ ਇਸ ਜਗ੍ਹਾ ਤੇ ਪਹੁੰਚ ਗਈ ਹੈ।
ਲੇਕਿਨ ਕੀ ਇਸ ਮਾਡਲ ਨੂੰ ਸਸਟੇਨ ਕੀਤਾ ਜਾ ਸਕਦਾ ਹੈ? ਕੀ ਇਸ ਨੂੰ ਲੰਮੇ ਸਮੇਂ ਤੱਕ ਚਲਾਇਆ ਜਾ ਸਕਦਾ ਹੈ? ਤੁਸੀਂ ਸਾਰਾ ਕੁਝ ਹੀ ਮੁਫਤ ਕਰੀ ਜਾ ਰਹੇ ਹੋ, ਪੈਸਾ ਕਿਸੇ ਤਰੀਕੇ ਨਾਲ ਇਕੱਠਾ ਹੋਣਾ ਨਹੀਂ, ਆਮਦਨ ਦਾ ਵਸੀਲਾ ਸਰਕਾਰਾਂ ਕੋਲ ਹੈ ਨਹੀਂ, ਕਰਜ਼ਾ ਪਹਿਲਾਂ ਹੀ ਉਸ ਲਿਮਟ ਤੱਕ ਪਹੁੰਚ ਗਿਆ ਹੈ ਕਿ ਤੁਹਾਨੂੰ ਸ਼ਾਇਦ ਹੋਰ ਕਰਜ਼ਾ ਮਿਲਣਾ ਮੁਸ਼ਕਿਲ ਹੋ ਜਾਵੇ। ਤੁਹਾਡੇ ਕੋਲੋਂ ਐਵਨਿਊ ਹੀ ਬੰਦ ਹੋ ਗਏ ਨੇ, ਉਹ ਰਸਤੇ ਬੰਦ ਹੋ ਗਏ ਨੇ ਜਿੱਥੋਂ ਸਰਕਾਰ ਹੋਰ ਕਰਜ਼ਾ ਲੈ ਸਕੇ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਚੱਲੇਗੀ ਕਿਵੇਂ? ਇਹ ਮੁਫਤ ਯੋਜਨਾਵਾਂ ਦਾ ਭਾਰ ਕਦੋਂ ਤੱਕ ਸੂਬਾ ਸਰਕਾਰ ਝੱਲ ਸਕਦੀ ਹੈ, ਇਸ ਤੇ ਵੀ ਪ੍ਰਸ਼ਨ ਉੱਠਣੇ ਸ਼ੁਰੂ ਹੋ ਗਏ। ਸ਼ਾਇਦ ਇਸੇ ਹੀ ਕਰਕੇ ਜੋ ਕੇਂਦਰ ਸਰਕਾਰ ਇੱਕ ਫਰਵਰੀ ਨੂੰ ਆਪਣਾ ਬਜਟ ਪੇਸ਼ ਕਰਨ ਜਾ ਰਹੀ ਹੈ, ਉਸ ਸਾਲਾਨਾ ਬਜਟ ਦੇ ਵੱਲ ਹੀ ਸਾਰੀਆਂ ਨਿਗਾਹਾਂ ਲੱਗੀਆਂ ਹੋਈਆਂ ਨੇ। ਇਹ ਆਸ ਕੀਤੀ ਜਾ ਰਹੀ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਲਾਭ ਲੈਣ ਦੇ ਲਈ ਸ਼ਾਇਦ ਕੇਂਦਰ ਸਰਕਾਰ ਕੋਈ ਬਹੁਤ ਵੱਡਾ ਪੈਕੇਜ, ਕੋਈ ਇਕਨੋਮਿਕ ਪੈਕੇਜ, ਕੋਈ ਵਿੱਤੀ ਪੈਕੇਜ ਪੰਜਾਬ ਦੇ ਲਈ ਐਲਾਨ ਕਰ ਦੇਵੇ, ਜਿਸ ਦੇ ਨਾਲ ਪੰਜਾਬ ਦੀ ਵਿਗੜ ਰਹੀ ਆਰਥਿਕਤਾ ਨੂੰ ਕੋਈ ਸਹਾਰਾ ਮਿਲ ਸਕੇ। ਸਾਰਿਆਂ ਦੀਆਂ ਨਜ਼ਰਾਂ ਉਸ ਬਜਟ ਦੇ ਵੱਲ ਹੀ ਲੱਗੀਆਂ ਹੋਈਆਂ ਨੇ ਕਿ ਉਸ ਬਜਟ ਦੇ ਵਿੱਚ ਕੀ ਐਲਾਨ ਕੀਤਾ ਜਾਊਗਾ, ਕਿਸ ਤਰ੍ਹਾਂ ਦਾ ਵਿਸ਼ੇਸ਼ ਪੈਕੇਜ ਪੰਜਾਬ ਦੇ ਲਈ ਦਿੱਤਾ ਜਾਊਗਾ। ਪੰਜਾਬ ਦੀ ਸਰਕਾਰ ਜਾਂ ਪੰਜਾਬ ਦੇ ਵਿੱਤ ਮੰਤਰੀ ਬਜਟ ਤੋਂ ਪਹਿਲਾਂ ਹੋਣ ਵਾਲੀ ਮੀਟਿੰਗ ਦੇ ਵਿੱਚ ਆਪਣੀ ਮੰਗ ਵੀ ਰੱਖ ਕੇ ਆਏ ਨੇ। ਉਹਨਾਂ ਵੱਲੋਂ ਇੱਕ ਵਿਸ਼ੇਸ਼ ਰਾਹਤ ਪੈਕੇਜ ਦੀ ਮੰਗ ਕੀਤੀ ਗਈ ਹੈ। ਪਰ ਇੱਥੇ ਇਹ ਜ਼ਿਕਰ ਕਰਨਾ ਵੀ ਜ਼ਰੂਰੀ ਹੈ ਨਾਲ ਹੀ, ਪਿੱਛੇ ਜਿਹੇ ਆਏ ਹੜ੍ਹਾਂ ਦੇ ਵਿੱਚ ਜੋ ਪੰਜਾਬ ਸਰਕਾਰ ਦਾ ਨੁਕਸਾਨ ਹੋਇਆ, ਉਸ ਨੁਕਸਾਨ ਦੀ ਭਰਪਾਈ ਕਰਨ ਦੇ ਲਈ ਕੇਂਦਰ ਸਰਕਾਰ ਵੱਲੋਂ ਕੁਛ ਵੀ ਰਾਹਤ ਨਹੀਂ ਦਿੱਤੀ ਗਈ, ਕੁਛ ਵੀ ਵਿੱਤੀ ਸਹਾਇਤਾ ਪੰਜਾਬ ਦੇ ਹਿੱਸੇ ਨਹੀਂ ਆਈ। ਫਿਰ ਕਿਸ ਬਿਨਾਹ ਤੇ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਬਜਟ ਦੇ ਵਿੱਚ ਕੋਈ ਸਪੈਸ਼ਲ ਪੈਕੇਜ ਪੰਜਾਬ ਦੇ ਲਈ ਜਾਰੀ ਹੋਵੇ? ਚੋਣਾਂ ਤਾਂ ਹਜੇ ਇੱਕ ਸਾਲ ਦੂਰ ਪਈਆਂ ਨੇ, ਕੀ ਚੋਣਾਂ ਤੋਂ ਇੰਨਾ ਲੰਮਾ ਸਮਾਂ ਪਹਿਲਾਂ ਕੇਂਦਰ ਸਰਕਾਰ ਕੋਈ ਪੈਕੇਜ ਦਾ ਐਲਾਨ ਕਰੇਗੀ? ਇਸ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਨੇ, ਕਿਉਂਕਿ ਅਕਸਰ ਇਸ ਤਰੀਕੇ ਦੇ ਐਲਾਨ ਚੋਣਾਂ ਤੋਂ ਕੁਝ ਮਹੀਨੇ ਪਹਿਲਾਂ ਹੀ ਕੀਤੇ ਜਾਂਦੇ ਨੇ ਤਾਂ ਕਿ ਲੋਕਾਂ ਨੂੰ ਯਾਦ ਰਹੇ ਕਿਹੜੀ ਸਰਕਾਰ ਨੇ ਉਹਨਾਂ ਦਾ ਕਿੰਨਾ ਫਾਇਦਾ ਕੀਤਾ ਸੀ। ਪਰ ਇਹ ਜ਼ਮੀਨੀ ਹਕੀਕਤ ਜੋ ਪੰਜਾਬ ਦੀ ਹੈ, ਜੋ ਵਿੱਤੀ ਸੰਕਟ ਦੇ ਵਿੱਚੋਂ ਪੰਜਾਬ ਲੰਘ ਰਿਹਾ ਹੈ, ਉਸ ਦੇ ਨਾਲ ਇਹ ਸਵਾਲ ਤਾਂ ਖੜ੍ਹੇ ਹੁੰਦੇ ਹੀ ਨੇ ਕਿ ਜੋ ਯੋਜਨਾਵਾਂ ਸਰਕਾਰਾਂ ਵੱਲੋਂ ਐਲਾਨ ਕੀਤੀਆਂ ਜਾਂਦੀਆਂ ਨੇ, ਚਾਹੇ ਉਹ ਸਿਹਤ ਬੀਮਾ ਯੋਜਨਾ ਹੋਵੇ ਜਾਂ ਫਿਰ ਮੁਫਤ ਬਿਜਲੀ ਹੋਵੇ, ਮੁਫਤ ਪੜ੍ਹਾਈ ਹੋਵੇ, ਕੋਈ ਵੀ ਲੋਕ ਭਲਾਈ ਦੀਆਂ ਸਕੀਮਾਂ ਨੇ, ਕਿ ਉਹਨਾਂ ਨੂੰ ਐਲਾਨ ਕਰਨ ਤੋਂ ਪਹਿਲਾਂ ਤੁਹਾਡੇ ਕੋਲ ਸਰਮਾਇਆ ਕਿੰਨਾ ਹੈ, ਤੁਹਾਡੇ ਕੋਲ ਉਹ ਸਕੀਮਾਂ ਨੂੰ ਚੰਗੇ ਤਰੀਕੇ ਨਾਲ ਲਾਗੂ ਕਰਨ ਦੇ ਲਈ ਜੋ ਪੈਸੇ ਚਾਹੀਦੇ ਨੇ ਉਹ ਪੈਸਿਆਂ ਦਾ ਪ੍ਰਬੰਧ ਹੈ ਵੀ ਜਾਂ ਨਹੀਂ, ਉਹ ਨਹੀਂ ਦੇਖਣਾ ਚਾਹੀਦਾ। ਕਿ ਸਿਰਫ ਐਲਾਨ ਕਰ ਦੇਣ ਦੇ ਨਾਲ ਇਹਨਾਂ ਸਿਆਸੀ ਪਾਰਟੀਆਂ ਨੂੰ ਕੋਈ ਲਾਹਾ ਹੁੰਦਾ ਹੈ? ਕਿ ਜਦੋਂ ਜ਼ਮੀਨੀ ਪੱਧਰ ਤੇ ਇਹਨਾਂ ਯੋਜਨਾਵਾਂ ਦਾ ਲਾਭ ਲੋਕਾਂ ਨੂੰ ਨਹੀਂ ਮਿਲਦਾ, ਸਗੋਂ ਉਹਨਾਂ ਦੇ ਵਿੱਚ ਗੁੱਸਾ ਹੋਰ ਨਹੀਂ ਭਟਕਦਾ, ਕਿ ਉਹਦੇ ਨਾਲ ਫਾਇਦੇ ਤੋਂ ਜ਼ਿਆਦਾ ਨੁਕਸਾਨ ਹੋਣ ਦੇ ਚਾਂਸ ਨਹੀਂ ਹੁੰਦੇ?
ਖੈਰ, ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਪਾਰਟੀ ਦੀ ਸਰਕਾਰ ਬਣਦੀ ਹੈ, ਇਹਨਾਂ ਵਾਅਦਿਆਂ ਦਾ ਕਿੰਨਾ ਕੁ ਅਸਰ ਹੁੰਦਾ ਹੈ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਇਸ ਉਮੀਦ ਦੇ ਨਾਲ ਕਿ ਜਿਸ ਤਰੀਕੇ ਦੇ ਵੀ ਐਲਾਨ ਸਰਕਾਰਾਂ ਵੱਲੋਂ ਕੀਤੇ ਜਾ ਰਹੇ ਨੇ, ਉਹ ਯੋਜਨਾਵਾਂ ਜ਼ਮੀਨੀ ਪੱਧਰ ਤੇ ਚੰਗੇ ਤਰੀਕੇ ਨਾਲ ਲਾਗੂ ਹੋਣਗੀਆਂ, ਉਹਨਾਂ ਸਕੀਮਾਂ ਦਾ ਲਾਭ ਪੰਜਾਬ ਦੇ ਹਰ ਗਰੀਬ ਪਰਿਵਾਰ ਨੂੰ ਜ਼ਰੂਰ ਮਿਲੇਗਾ, ਲੋਕ ਇਸ ਅੰਤਾਂ ਦੀ ਮਹਿੰਗਾਈ ਤੋਂ ਸ਼ਾਇਦ ਕੁਛ ਰਾਹਤ ਪਾ ਸਕਣ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।